ਫਿਰੋਜ਼ਪੁਰ ਦੇ ਵਿੱਚ ਇੱਕ ਵਿਆਹਤਾ ਅਤੇ ਉਸਦੇ ਸੋਹਰੇ ਪਰਿਵਾਰ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਵਿਆਹਤਾ ਲੜਕੀ ਕਿਰਨਾ ਨੇ ਦੱਸਿਆ ਕਿ ਉਹ ਸਿਰਸਾ ਦੀ ਰਹਿਣ ਵਾਲੀ ਹੈ ਤੇ ਉਸਦਾ ਵਿਆਹ ਫਿਰੋਜ਼ਪੁਰ ਦੇ ਪਿੰਡ ਹਬੀਬ ਵਾਲਾ ਦੇ ਵਿੱਚ ਹੋਇਆ ਸੀ ਉਸਦੇ ਮਾਮੇ ਉਸਦਾ ਸੋਹਰਾ ਪਰਿਵਾਰ ਛੱਟਾਂ ਦੇ ਲਈ ਕਹਿ ਰਹੇ ਸਨ ਇਤੋਂ ਤਾਂਕਿ ਉਹਨਾਂ ਉਸਦੇ ਪਤੀ ਤੇ ਇਹ ਵੀ ਇਲਜ਼ਾਮ ਲਗਾਇਆ ਕਿ ਉਸਦਾ ਪਤੀ ਖੁਸਰਾ ਹੈ ਜਾਂ ਤੇ ਉਸ ਨੂੰ ਛੱਡ ਅਤੇ ਅਗਰ ਤੂੰ ਆਪਣੇ ਪਤੀ ਨੂੰ ਨਹੀਂ ਛੱਡਣਾ ਚਾਹੁੰਦੀ ਤਾਂ ਤੂੰ ਆਪਣੀ ਨਣਾਂਤਾ ਵਿਆਹ ਆਪਣੇ ਭਰਾ ਦੇ ਨਾਲ ਕਰਵਾ ਦੇ ਜਦ ਉਸਨੇ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਆ ਤਾਂ ਉਹ ਉਸਦੇ ਸੋਹਰੇ ਘਰ ਜਾ ਕੇ ਸੋਹਰਾ ਪਰਿਵਾਰ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਘਰੇਲੂ ਸਮਾਨ ਦੀ ਭੰਨਤੋੜ ਕੀਤੀ ਹੈ ਅਤੇ ਲੜਕੀ ਦੇ ਸੋਹਰਾ ਪਰਿਵਾਰ ਨੇ ਮੰਗ ਕੀਤੀ ਹੈ ਕਿ ਹਮਲਾਵਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੀ ਨਾਮ ਤੁਹਾਡਾ? ਕਿਰਨ। ਕਿੰਨੇ ਦਿਨ ਹੋ ਗਏ ਵਿਆਹ ਇਹਨੂੰ? 1 ਮਹੀਨਾ 40 ਦਿਨ ਹੋ ਗਏ ਜੀ। ਤੇ ਕਿੱਥੇ ਤੁਹਾਡੇ ਪੇਕੇ ਨੇ ਸਰਸੇ ਵਿਆਹ ਕਿੱਥੇ ਹੋਇਆ ਤੁਹਾਨੂੰ ਵਿਆਹ ਸਾਡਾ ਸਰਸੇ ਹੋਇਆ ਤੇ ਸੋਰੇ ਮੇਰੇ ਵੀ ਬਵਾਲ ਦੇ ਨੇ ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾ ਕਰਦੀ ਕੀਤੀ ਅੱਜ ਗੁੰਡਾ ਕਰਦੇ ਉਹਨਾਂ ਨੇ ਕੀਤਾ ਕਿ ਮੇਰੇ ਘਰਾਂ ਦੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹ ਆਵੇ ਹੈ ਖੁਸਰਾ ਹੈ ਤੂੰ ਇਹਨਾਂ ਦੇ ਕੋਲੋਂ ਪੈਸੇ ਪੁੱਛ ਲੈ ਤੈਨੂੰ ਅੱਗਾ ਕਿਸੇ ਹੋਰ ਵਿਆਹ ਦਾਂਗੇ ਕੀ ਉਹਨਾਂ ਦਾ ਤਾਂ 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 ਨਹੀਂ ਕੋ ਬਣਾਇਆ ਐ ਸੋ ਜਾ ਬੱਕ ਵਿਆਹ ਕਰਾਉਣ ਦਾ ਜੈਸ ਤਰ੍ਹਾਂ ਕਰਕੇ ਐਵੇਂ ਨਹੀਂ ਕਰ ਰੱਖਾ ਪਰ ਇਹਨਾਂ ਨੇ ਵੈਸੇ ਇੱਕ ਔਟ ਮਾਰ ਬੜੀ ਕੀਤੀ ਹੈ ਅੱਜ ਦਵਾਈਆਂ ਪੰਗਿਆਂ ਨਾਲ ਤੇ ਮੈਂ ਇਹਨਾਂ ਨੂੰ ਕਹਿੰਦੇ ਆਪ ਹੀ ਮੁੰਡੇ ਨੂੰ ਵੇਖ ਗਿਆ ਆਪ ਹੀ ਪਸੰਦ ਕਰ ਗਿਆ ਹੁਣ ਕਹਿੰਦੇ ਨੇ ਆਪੋ ਤੇ ਤੈਨੂੰ ਕਰਨਾ ਨਹੀਂ ਇਹ ਮੁੰਡਾ ਖੁਸਰਾਏ ਫਲਾਣਾ ਹੈ ਮੈਂ ਕਿਹਾ ਮਾਮੂ ਮੇਰੀ ਰੀਤੀ ਰਵਾਜਾਂ ਨਾਲ ਵਿਆਹ ਕੀ ਆਈਆਂ ਪੂਰੇ ਰੀਤੀ ਰਵਾਜਾਂ ਨਾਲ ਮੈਂ ਕਿਹਾ ਮੈਂ ਤੁਹਾਡੇ ਘਰੇ ਵਾਪਸ ਨਹੀਂ ਜਾਣਾ ਕੁੱਤਿਆਂ ਪੈਣ ਦੇ ਰਿਸ਼ਤੇ ਮੰਗਦੇ ਨੇ ਬੜੀ ਕੁੱਤੇ ਗਾਨੀ ਕਰਤੀ ਇਹਨਾਂ ਨੇ ਅੱਜ ਕਿਵੇਂ ਆਏ ਨੇ ਬੱਤ ਜ ਅੱਜ ਆਏ ਨੇ ਮਾਰਨਾ ਮਾਰਨਾ ਚਾਹੁੰਦੇ ਨੇ ਮੈਨੂੰ ਕੀ ਕਹਤੇ ਇੱਕ ਜਦ ਸਾਡੇ ਨਾਲ ਵਾਪਸ ਚਲ ਜਾ ਸਾਡੇ ਮਗਰ ਬਿਆਨ ਦੇ ਆਪਾਂ ਮੁੰਡੇ ਨੂੰ ਸਜ਼ਾ ਦਿਵਾਣੀ ਐ ਤੇ ਘਰ ਵੀ ਬਣਾਣਾ ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਿਵਾਉਂਦੀ ਜੇ ਮੇਰਾ ਘਰ ਬਣਾਣਾ ਜੇ ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ ਮੁੰਡੇ ਨਾਲ ਮਿੱਠੀ ਹੋ ਉਹਦੇ ਕੋਲ ਸੋਨਾ ਲੈ ਕੇ ਆ ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ ਮੇਰੇ ਭਰਾ ਕਹਿੰਦੇ ਨੇ ਤੇ ਅੱਜ ਕਿੰਨੇ ਕ ਜਣੇ ਆਏ ਸੀ ਜੀ ਅੱਜ ਕਿਹਨੇ 10 12 ਜਣੇ ਆਏ ਨੇ ਤੁਹਾਡੇ ਘਰੇ ਇੱਥੇ ਆਏ ਇੱਥੇ ਆ ਰਹੇ ਮੁੰਡੇ ਵੀ ਆਏ ਨੇ ਹੋਰ ਰਿਸ਼ਤੇਦਾਰ ਵੀ ਆਏ ਨੇ ਕੀ ਹੈ ਜਿਹੜਾ ਕਿੰਦਾ ਤੇ ਹਮਲਾ ਕਿੰਦਾ ਕੀਤਾ ਮੇਰੇ ਘਰ ਵਾਲੇ ਤੇ ਤੇ ਮੇਰੇ ਸਾਰੇ ਮੇਰੇ ਬਾਕੀ ਮੰਮੀ ਡੈਡੀ ਤੇ ਸਾਰੇ ਪਰਿਵਾਰ ਮਤਲ ਸਾਰਾ ਹੀ ਸੀ ਜਿਹਨੇ ਹਮਲਾ ਕੀਤਾ ਕੀ ਚੀਜ਼ ਮਾਰੀ ਇਹਨਾਂ ਦੇ ਫਨਗਰ ਫਲਾ ਵੀ ਗਿਆ ਸੀ ਹੂੰ ਕੋਈ ਕਿਰਪਾਣਾ ਕਰਪੁਣਾ ਕਾਪੇ ਵੀ ਲਾਇ ਰੱਖੀ ਸੀ ਜੀ ਜਵਾਦੂ ਲੈ ਕੇ ਸਾਨੂੰ ਮਿੱਠੀਆਂ ਗੱਲਾਂ ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਏ ਇੱਕ ਨਾ ਸਾਡੇ ਪਿੰਡ ਦੀ ਧੀ ਪੈਨੇ ਹੁੰਦਾ ਕੋਈ ਜਵਾਈ ਪਾਈ ਤੇ ਰਹਿੰਦਾ ਏ ਉਹ ਆਇਆ ਏ ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ ਅਸੀਂ ਮਿੱਟੇ ਹੋ ਗਏ ਮੈਂ ਚਾਹ ਪਾਣੀ ਦਿੱਤਾ ਮੈਂ ਚਲ ਕਿਤੇ ਮੇਰੇ ਪੇਕੇ ਵਾਲੋਂ ਕੋਈ ਆਇਆ ਹੋਵੇ ਕੋਈ ਮਾਤੀ ਦੇਵੇਗਾ ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ ਉਤੋਂ ਨਾ ਚਲ ਉਹਨਾਂ ਦੇ ਮੇਰੇ ਮਾਮਿਆਂ ਨਾਲ ਗੱਲ ਕਰਾਤੀ ਆਦੀ ਭੈਣ ਨਾਲ ਵੀ ਗੱਲ ਕਰਾਤੀ ਫਤਿਹ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ ਉਨਾ ਚਿਰ ਮੇਰੇ ਮਾਮੇ ਹਮਲਾ ਕਰਨ ਆ ਗਏ ਮੈਂ ਨਾ ਕਿ ਮੈਂ ਚਲ ਮਾਮਾ ਅੱਜ ਵੀ ਮੈਂ ਸੋਚ ਲਾਵਾਂਗੀ ਜਿਵੇਂ ਹੈ ਨਹੀਂ ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਉਤੋਂ ਮੁੰਡੇ ਲੈ ਕੇ ਆ ਗਏ ਉਹ ਜਨਾਨੀ ਵੀ ਨਾਲ ਆ ਗਈ ਬੜੇ ਜਣੇ ਆਏ ਅਕਲ ਤੇ ਤੇ ਕੀ ਹੈ ਘਰ ਦੇ ਪੰਨ ਤੋੜ ਵੀ ਕੀਤੀ ਹਾਂ ਜੀ ਕਿੰਨੇ ਕਿੱਜ ਸਾਰਾ ਖਲਾਰ ਗਿਆ ਕੀ ਮਾਰਿਆ ਉਹ ਪੈਸਾ ਵੀ ਲੈ ਗਏ ਸੋਨਾ ਚਾਂਦੀ ਵੀ ਖੋ ਕੇ ਲੈ ਗਏ ਤੁਹਾਡੇ ਕੋਲ ਜਿਹੜਾ ਹਾਂ ਜੀ ਹੁਣ ਕੀ ਮੰਗੇ ਕਾਰਵਾਈ ਹੋਣੀ ਚਾਹੀਦੀ ਹਾਂ ਜੀ ਤੇ ਦੰਦੇ ਹੜੇ ਗੁੰਡਾ ਕਰਦੇ ਹੋਈ ਹਾਂਜੀ ਇਨਸਾਫ ਮੰਗਣਾ ਚਾਹੀਦਾ ਮੈਨੂੰ ਦੰਦੇ ਵਾਲੇ ਉਹ ਗੁੰਡਾ ਸਵੇਰੇ ਸਵੇਰੇ ਉੱਠਦੇ ਨਾਲ ਹੀ ਹਾਂਜੀ ਠੀਕ ਨਾਮ ਤੁਹਾਡਾ ਜਗੀਰ ਸਿੰਘ ਜਗੀਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ ਅਸੀਂ ਅਬੀਪਾੜੇ ਦੇ ਤੇ ਜਿਹੜੀ ਨੌ ਕਿੱਥੇ ਵੇਈ ਨੌ ਆਂਦੇ ਆਪਣੇ ਚੱਕੇ ਦੀ ਕਿਹੜੇ ਚਰਸੇ ਦੇ ਹਾਂਜੀ ਅਸੀਂ ਵਿਆਹ ਕੀਤਾ ਬੜੇ ਸ਼ੌਕ ਨਾਲ ਹੂੰ ਹੂੰ ਵਾਕਾ ਦੇ ਨਾ ਵਾਕਾ ਕਰਨ ਲੱਗ ਪਏ ਸਾਨੂੰ ਇਹਨਾਂ ਦਾ ਪਤਾ ਨਹੀਂ ਵੀ ਇਹ ਕਿਹੋ ਜਿਹੇ ਬੰਦੇ ਨੇ ਕਿਹੋ ਜਿਹੇ ਨਹੀਂ ਉੜੀ ਰੈਣਾ ਚਾਹਦੀ ਉਹ ਆਂਦੇ ਨੇ ਬੈਸੀ ਅਕਰ ਵਿਆ ਤੇ ਇੰਦਰਾ ਧੱਕਾ ਕਰੀਏ ਹੂੰ ਹੂੰ ਜੋ ਕੁ ਮਾਲ ਮੋਲ ਅਸੀਂ ਵਾਪਸ ਲੈ ਜਾਈਏ ਜੋ ਟੋਕ ਛੱਲਾ ਸਾਰਾ ਕੁਝ ਲਿਆ ਜਾਏ ਜਾਈਏ ਹੂੰ ਉਹ ਉੜੀਏ ਗੱਲ ਚਾਹਦੀ ਨਹੀਂ ਸੀ ਇੰਦਰਾ ਧੱਕਾ ਕੀਤਾ ਨੇ ਅੱਜ ਵਾ ਕਰਤੇ ਕੀ ਸਵੇਰੇ ਆਏ ਨੇ ਸਵੇਰੇ ਆਏ ਨੇ ਸਾਡਾ ਧੱਕਾ ਕੀਤਾ ਨੇ ਸਾਨੂੰ ਨਹੀਂ ਪਤਾ ਕਿ ਬੰਦਾ ਕੀ ਗੱਲਬਾਤ ਦੇ ਦਰਾਂ ਪਹਿਲਾਂ ਗੱਲਬਾਤ ਹੋਰੀ ਸੀ ਕੋਈ ਬੰਦਾ ਕਰ ਲਿਆ ਸੀ ਉਹ ਵਿੱਚ ਬਹਿਤੀ ਉਹਾਂ ਦਾ ਵੀ ਤਾਂ ਸਿੱਕੀ ਗੱਲ ਰੋਲਾ ਕੀ ਉਹ ਗੱਲਾਂ ਨਾ ਸਾਨੂੰ ਬੜਾ ਹੀ ਰੱਖਣੇ ਹੂੰ ਹੂੰ ਉਹਦੇ ਵਿੱਚ ਅਸੀਂ ਆਖਾਂ ਵੀ ਰੋਲਾ ਸਾਡਾ ਕੋਈ ਨਹੀਂ ਹੈਗਾ ਉਹ ਧੱਕਾ ਕਰਦੇ ਨੇ ਧੱਕੇ ਨਾਲੇ ਨਹੀਂ ਜਾਂਦੀ ਹੂੰ ਹੂੰ ਉਹਾਂ ਦੀ ਮੈਨੂੰ ਘਰ ਵਧ ਗਿਆ ਮੈਂ ਕਿਉਂ ਜਾਵਾਂ ਮੇਰੇ ਨਾਲ ਆਂਦਣ ਹੋਰ ਤੈਨੂੰ ਕਿਹੜਾ ਪਾ ਦੇਣਾ ਤੂੰ ਸੋਨਾ ਲਾਇਆ ਹਾਂ ਆਹ ਕਾਰ ਪਲਾਨ ਤੇਰਾ ਸੋਨਾ ਲਾ ਲੈ ਸਾਰਾ ਪੁੱਛ ਉਹ ਡੋਟ ਤੇ ਲਾਇਆਗਾ ਗਲੂ ਵੀ ਲਾਇਆਗਾ ਸਾਰਾ ਪੁੱਛ ਚਿੱਕੀ ਤਰੂ ਹੀ ਫਿਰ ਇਹਨਾਂ ਹਰ ਮਾਰ ਕੋਟ ਤੇ ਪੈਸਾ ਪਾਵੀਂ ਲਾਇਆਗਾ ਹਾਡਰ ਬੜਾ ੱੱਕਾ ਕੀਤਾ ਅਜ ਤੱਕ ਗਰੀਬ ਬੰਦੇ ਅਸੀਂ ਚਾਹਵਾ ਨਾ ਸਾਡੇ ਚਾਹ ਨਹੀਂ ਪੂਰੇ ਤਾਂ ਸਾਡੇ ਸਿਰ ਸੁਰ ਪਾੜ ਗਾ ਹਾਰਾ ਕੁਛ ਕਰ ਗਾ ਕਿੰਨੇ ਕਿ ਕੁੱਟ ਮਾਰ ਕੀਤੀ ਓਟ ਮਾਰ ਬੜੀ ਕੀਤੀ ਨੇ ਉਹਨਾਂ ਦੇ ਹੱਥੇ ਕਾਪੇ ਪਤਾ ਨਹੀਂ ਅਸਲਾ ਵੀਗਾ ਉਹਨਾਂ ਨੇ ਚਾਰ ਲੈ ਕੇ ਚਾਰ ਲੈ ਤੇ ਆਏ ਨੇ ਬਾਰੋ ਆਏ ਨੇ ਬਾਰੋ ਆਏ ਨੇ ਘਾਟ ਘਾਟ 25 30 ਬੰਦੇ ਸੀ ਅਸੀਂ ਦੋ ਪਿੱਤੇ ਨੇ ਬੇਵੋ ਪੁੱਤ ਰਹੇਗੇ ਸੀ ਤੇ ਇੱਕ ਮੇਰੀ ਨੂੰਹ ਸੀ ਇੱਕ ਮੇਰੀ ਲੜਕੀ ਹੈ ਮੇਰਾ ਘਰ ਦੇ ਇਹ ਲਾਤ ਤੋੜ ਗਏ ਭੰਨ ਤੋੜ ਵੀ ਕੀਤੀ ਭੰਨ ਤੋੜ ਕਰ ਕਰ ਸਾਰ ਹਰਨ ਨੁਕਸਾਨ ਵੀ ਕਰ ਗਨ ਸੀਸਾ ਸੂਸਾ ਸਭ ਤੋੜ ਗਨਾ ਵੇ ਮੇਰੇ ਕਮਰੇ ਦਾ ਹਾਲ ਕੀ ਵਾਪੇ ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ ਸਾਡੇ ਤੇ ਕੋਈ ਪਤਾ ਨਹੀਂ ਕੀ ਕਾਤੋਂ ਮਾਰਿਆ ਨੇ ਕੀ ਚੀਜ਼ ਮਾਰੀ ਨੇ 판 ਤਾਂ ਸਮਝ ਨਹੀਂ ਆਈ ਹਾਂ ਨੇ ਤਾਂ ਬੜਾ ਨਾ ਤੱਕਾ ਕੇ ਤਾਂ ਬਹੁਤ ਹੀ ਕੀ ਇਹੋ ਜਿਹੇ ਬੰਦੇ ਤੁਹਾਨੂੰ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਇਹਨਾਂ ਦਾ ਸਰਕਾਰ ਦੇ ਕੋਈ ਇਹਨਾਂ ਦਾ ਕਾਰਵਾਈ ਕਰਨੀ ਚਾਹੀਦੀ ਹਾਡੇ ਮਾਤ ਕਰੇ ਸਰਕਾਰਾਂ ਅੰਜ ਨੀਵੇਂ ਨੇ ਦੈਂ ਤੇੜੇ ਹੋ ਗਈ ਗੁੰਡਾ ਕਰ ਗੁੰਡੇ ਆ ਜ ਫਿਰ ਮੌਕੇ ਤੋਂ ਖੜੇ ਨੇ ਆਸੇ ਪਾਸੇ ਖੜੇ ਨੇ ਦੁਆੜੇ ਵਿਕੇਰਾ ਸਾਨੂੰ ਪਾਈ ਖੜੇ ਨੇ ਇਹ ਬਾਹਰ ਨਿਕਲ ਨਹੀਂ ਦੇਣਾ ਪੁਲਿਸ ਦੁਬਾਰਾ ਪੈਣਾ ਪੁਲਿਸ ਨੂੰ ਫੋਨ ਕੀਤਾ ਜੀ ਤਾਂ ਕਾਈ ਨਹੀਂ ਪੁਲਿਸ ਨੂੰ ਫੋਨ ਕੀਤਾ ਜੀ ਤਾਂ ਪਹੁੰਚ ਨਹੀਂ ਆਜੇ ਤੱਕ ਨਹੀਂ ਪਹੁੰਚਿਆ ਕੋਈ ਆਜੇ ਕੋਈ ਨਹੀਂ ਪਹੁੰਚਿਆ ਪੁਲਿਸ ਕੀ ਪਤਾ ਰੜੀ ਹੈ ਕਿ ਕੀ ਪੈਸੇ ਵਾਲੇ ਬੰਦੇ ਨਹੀਂ ਗਰੀਬ ਬੰਦੇ ਸਾਡੇ ਕੁਝ ਨਹੀਂ ਪੱਲੇਗਾ ਕੀ ਹੋਊਗਾ ਟਰਾਂਕ ਸੋਨੋ ਆ ਜੀ ਸੋਨੋ ਜਿਹੜਾ ਕੱਲ ਹੋਇਆ ਆਪਣੇ ਕਟਮਰ ਹੋਈ ਇਸ ਕਰਕੇ ਜੀ ਭਾਜੀ ਇਹ ਮਾਮਲਾ ਹੈਗਾ ਸੀ ਆਪਣਾ ਮਤਲਬ ਕੁੜੀਆ ਆਪਾਂ ਵਿਆਹੀ ਸੀ ਅਤੇ ਭਾਂਜੀ ਲੱਗਦੀ ਸਾਡੀ ਤੇ ਆਪਾਂ ਡੇਢ ਘੰਟੇ ਬਾਅਦ ਵਿਆਹੀ ਨੂੰ ਤੇ ਪਹਿਲਾਂ ਤਾਂ ਅਸੀਂ ਇੱਕ ਰਿਹਾਏ ਸਾਨੂੰ ਮਿਲਣੇ ਦਿੱਤਾ ਉਹ ਕੁੜੀਆ ਨੂੰ ਪਿਆ ਕੇ ਲੈ ਗਏ ਮੁੰਡਾ ਆਪੀ ਅਸੀਂ ਇੱਥੇ ਆ ਬੀਬੋ ਵਾਲੇ ਵਿਆਹੀ ਹੈ ਕਿਹਦੇ ਕਿਹਦੇ ਪੰਜਾਬ ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਕਤੀਆ ਸਿੰਘ ਜੀ ਹਾਂਜੀ ਤੇ ਇਹ ਪਹਿਲੇ ਪਤਾ ਨਹੀਂ ਵਿਆਇਆ ਸੀ ਕਿ ਨਹੀਂ ਠੀਕ ਹੈ ਸਾਨੂੰ ਇਹਨੇ ਦੱਸਿਆ ਨਹੀਂ ਕੋਚੋਲੇ ਨੇ ਉਚਲੇ ਨੇ ਕੋਈ ਪੈਸੇ ਪੁਸਾ ਖਾ ਕੇ ਹੜਾ ਰਿਸ਼ਤਾ ਕਰਵਾਤਾ ਚੁੱਪ ਕਰਕੇ ਇਹ ਬਾਅਦ ਹੀ ਕਿਤੇ ਗੁਡੀਆਂ ਨੂੰ ਲੱਗਾ ਪਤਾ ਤੇ ਗੁਡੀਆਂ ਨੂੰ ਪਜਾਲ ਜਾਂਦਾ ਕਦੇ ਕਿਧਰ ਜਾਂਦਾ ਕਦੇ ਕਿਧਰ ਅਸੀਂ ਮਿਲਣ ਆਨੇ ਫਿਰ ਸਾਰ ਉਸ ਤੋਂ ਬਾਅਦ ਹੁਣ ਡੇਢ ਬਿਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ ਕਹਿੰਦੇ ਮਾਮੂ ਸਾਰ ਤੁਸੀਂ ਆ ਜਾਓ ਕੋਈ ਗੱਲ ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ ਅਸੀਂ ਹੁਣ ਨਹੀਂ ਆ ਰਹੇ ਕਹਿੰਦੇ ਨਹੀਂ ਮੈਂ ਆ ਜਾਓ ਤੁਸੀਂ ਮੈਂ ਤੁਹਾਡੇ ਮਗਰ ਬੋਲਾਂਗੀ ਠੀਕ ਹੈ ਸਾਡੇ ਕੋਲ ਕੁੜੀਆਂ ਵੀ ਪਜਾ ਨੇ ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ ਤੇ ਪ੍ਰੋਹਣਾ ਆਇਆ ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ ਇੰਨਾਂ ਦੇ ਘਰੇ ਬੜੇ ਨੇ ਸਾਨੂੰ ਧੋਕੇ ਨਾਲ ਪਤਾ ਨਹੀਂ ਉਹ ਗੁੜੀਆਂ ਨੇ ਧੋਕੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈਏ ਕੋਈ ਦਬਕਾ ਕੇ ਤੇ ਸਾਨੂੰ ਘਰੇ ਬੁਲਾ ਕੇ ਤੋਂ ਨਾ ਹਮਲਾ ਕਰ ਤੋ ਕੁੱਟਮਾਰ ਕਰਦੀ ਜੀ ਤੋ ਖੋ ਵੀ ਕੀਤੀ। ਦੇਖੋ ਦੇਖੋ ਮੋਬਾਈਲ ਇੱਕ ਤਾਂ ਖੋਇਆ ਨੇ ਤੇ ਇੱਕ ਫਰਸ ਖੋ ਲਿਆ ਨੇ। ਪਰਸ ਤੇ ਡਾਕੂਮੈਂਟ ਸਾਰੇ ਉਹ ਕੱਢ ਲੈਣੇ ਚੀ। ਹੋਰ ਵੀ ਕਿਸੇ ਨਾਲ ਬੋਟ ਮਾਰ ਕੀਤੀ ਤਾਂ ਜਾਣ ਹੋਰ ਇੱਕ ਭਣਜੇ ਨਾਲ ਹੋਈ ਹੈ, ਘਟਮਰ ਭਣਜੇ ਨਾਲ ਆਇਆ ਸੀ। ਇੱਕ ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸਰਟੀਫਿਕੇਟ ਨਹੀਂ ਵਜੀ। ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ ਉਹ ਕੀ ਕਰਨਾ? ਉਹ ਦੇਖੋ ਜੀ ਉਹ ਕੁਛ ਨਹੀਂ ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ ਦਬਾਤ ਤੇ। ਵਾਈ ਖੜੇ ਨੂੰ ਉਹ ਕੁੜੀ ਨੂੰ। ਉਹ ਦੁਬਾਰਾ ਰਹਿਣੇ ਐਸੀ ਕੋਈ ਹੋ ਜਾ ਕੋਈ ਕਰਿਆ ਨਹੀਂ। ਤੇ ਦੇਖੋ ਜੇ ਅਸੀਂ 1.5 ਲੱਖ ਰੁਪਏ ਦਾ ਸਮਾਨ ਦਿੱਤਾ ਜੀ। ਗਲਤ ਵਸ ਥੋੜਾ ਦਿੱਤਾ ਹੈ 1.5 ਲੱਖ ਦਾ ਸਾਮਾਨ ਦਿੱਤਾ ਹੈ ਫਿਰ ਸਾਨੂੰ ਕਹਿੰਦੇ ਮਾਮੇ ਮੇਰਾ ਗਲਤ ਸੀ ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ ਅਸੀਂ ਆਪਣੇ ਕੋਲ ਹੀ ਰੱਖ ਲਏ ਤੇ ਫਿਰ ਗਲਤ ਹੁੰਦਾ ਤੁਪਰੇ ਐਵੇਂ ਤੁਮ ਕਾ ਰਿਆ ਨੇ ਵੀ ਮੈਂ ਕੁੜੀ ਐ ਕਾਇਦੇ ਵੀ ਤੂੰ ਮੈਂ ਆ ਕਰਦੇ ਸੀ ਮਾਮੇ ਮੇਰ ਨਾਲ ਮਾਮੇ ਨਾਲ ਕੁੱਟਮਾਰ ਕਰਦੇ ਸੀ ਜੇ ਕੁੱਟਮਾਰ ਹੀ ਕਰ ਰਹੇ ਹੁੰਦੇ ਅਸੀਂ ਐਨਾ ਤੁਮ ਦਾਮ ਨਾਲ ਇੱਕ ਵਿਆਹ ਕੋ ਕਰਨਾ ਸਾਡੇ ਕੋ ਸਾਰੀ ਵਿਡੀਆਂ ਪਈਆਂ ਨੇ ਜਿਹੜਾ ਫਿਰ ਇਹਨੇ ਫੋਨ ਕਰਿਆ ਕਹਿੰਦੀ ਮੁੰਡਾ ਐ ਸਰ ਆਗਾ ਬਿਮਾਰੀ ਲੱਗੀ ਉਹ ਐ ਤੁਸੀਂ ਆ ਜਾਓ ਸਰਕਰ ਕੋਡੀਆਂ ਪਈਆਂ ਕੁੜੀ ਦੀਆ ਇਹ ਹਾਂ ਦੇਖੋ ਜੀ ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਐ ਜਾਂ ਕਿਵੇਂ ਕਰਵਾਈ ਐ ਇਹ ਸਾਨੂੰ ਨਹੀਂ ਪਤਾ ਜੀ ਜਾਂਚ ਹੋਣੀ ਚਾਹੀਦੀ ਹਾਂਜੀ ਹੋਣੀ ਚਾਹੀਦੀ ਜੀ ਇਹ ਸਾਹਿਬ ਮੈਨਾਂ ਜੇ ਸਾਡੇ ਮੁੰਡੇ ਸੱਟ ਲਾ ਦੀ ਸਰ ਪਾਰ ਦਾ ਨੱਕ ਦੇ ਨੱਕ ਦੀ ਹੈਡੀ ਤੋੜਤੀ ਜੀ ਠੀਕ ਆ ਅਸੀਂ ਬਰੇ ਨੂੰ ਚੱਕ ਕੇ ਲਿਆਂਦਾ ਪੰਜ ਛੇ ਜਣੇ ਹੈਗੇ ਸੀ ਜੀ ਮੁੰਡਾ ਦੱਸ ਰਿਹਾ ਪਹਿਲੇ ਤਾਂ ਪਤਾ ਹੀ ਨਹੀਂ ਸੀ ਸਾਨੂੰ ਤਾਂ ਪਤਾ ਇਸ ਤੋਂ ਬਾਅਦ ਵਿੱਚ ਕਰੂ ਆਏ ਆ ਤੇ ਕੋਈ ਇਥੋਂ ਪਿੰਡ ਪੁੰਡੇ ਦਾ ਪਿੰਡ ਕੋਣ ਚੱਕ ਕੇ ਵਿਚਾਰਾ ਲੈ ਆਇਆ ਕੋਈ ਹਾਂਜੀ ਕੀ ਨਾਂ ਕੀ ਤੁਹਾਡਾ ਕੇਂਦਰੀ ਕੇਂਦਰ ਕਿੱਥੇ ਰਹਿੰਦੇ ਸਰਸਈ ਤੇ ਇੱਥੇ ਕਿਵੇਂ ਆਏ ਸੀਗੇ ਤੇ ਪਾਂਜੀ ਨੇ ਮੇਲ ਨਾ ਆਇਤੀ ਪਾਂਜੀ ਨੇ ਫੋਨ ਕਰਕੇ ਬੁਲਾਇਆ ਸਾਨੂੰ असीं आल पैगल पिया पियो पिया भादी मा सी हिकु भेण थी ਮਾਰਿਆ ਜੀ ਆਸਿਆ ਦੇ ਵਡੰਡਾ ਮਾਰਾ ਜੀ ਆ ਕੀ ਨੱਕ ਤੇ ਕੀ ਮਾਰਿਆ ਮੈਂ ਕਿਦੇ ਕੋਲ ਨਗਰਪਾਲਿਕਾ ਤੇ ਰਾਡ ਥੀ ਕੀ ਥੀ ਅੰਜ ਤੁਹਾਡੇ ਤੇ ਹਮਲਾ ਕਰਤਾ ਹਾਂਜੀ ਬਣਾਉ ਨਾਲ ਕਰੇ ਡਿੱਗ ਪਿਆ ਸੀ ਮੈਂ ਤਾਂ ਫਿਰ ਮੈਨੂੰ ਪਤਾ ਹੀ ਨਹੀਂ ਕਿੱਥੇ ਗਿਆ ਤੇ ਮੈਂ ਪਤਾ ਨਹੀਂ ਕਿਉਂ ਚੱਕ ਲਿਆ ਹੋਰ ਕੀ ਖੋਇਆ ਨਾਲ ਤੁਹਾਡੇ ਮੇਰੇ ਕੋਲ ਇੱਕ ਫਰਖ ਖੋਲਿਆ ਨਹੀਂ ਤੇ ਮੇਰਾ ਫੋਨ ਹੈਗਾ ਸੀ ਫੋਨ ਜਰ ਰਿਕਾਰਡਿੰਗਾਂ ਸੀ ਉਹ ਫੋਨ ਵੀ ਖੋਲਿਆ ਨਹੀਂ ਕੋਈ ਹੋਰ ਵੀ ਸਰਕਾਰੀ ਆ ਸਰਕਾਰੀ ਉਹਦੇ ਵਿੱਚ ਵਧਾ ਗਏ ਸੀ ਆਪਣੇ ਨਾਮ ਕੀ ਹੈ ਬਟੂਏ ਦੇ ਵਿੱਚ ਹੀ ਕੀ ਡਾਕੂਮੈਂਟ ਸੀ ਡਾਕੂਮੈਂਟ ਹੈਗੇ ਸੀ ਆਧਾਰ ਕਾਰਡ ਸੀ ਤੇ ਪੈਸੇ ਪੈਸੇ 3000 ਰੁਪਿਆਗਾ ਉਹ ਵੀ ਖੋਲ ਹਾਂ ਬਟ ਉਹ ਖੋਲ ਸਾਰੇ ਕਾਢ ਹੀ ਲੈ ਬਟ ਉਹ ਜੇ ਵਿੱਚੋਂ ਤੁਹਾਡੇ ਤੋਂ ਝੂਠੇ ਇਲਜ਼ਾਮ ਲਗਾ ਰਹੇ ਹਾਂ ਹਾਂ ਹੁਣ ਆਪਣੀ ਭਣਜੀ ਨੂੰ ਆਪਦੇ ਪਰਤਰਪ ਕਰਕੇ ਤੁਖਾ ਦੇ ਝੂਠੇ ਲਾਪਾਈ ਜਾਂਦੇ ਆ ਜੀ ਸਾਨੂੰ ਉਹਨੇ ਭਣਜੀ ਨਹੀਂ ਬੁਲਾਇਆ ਤੇ ਹੁਣ ਉਹਨਦੇ ਕੋਈ ਕਾਰਵਾਈ ਕਰਵਾਈ ਜਾਂਦੇ ਥਾਦੇ ਜੀ ਅਸੀਂ ਪੁਲਿਸ ਦੀ ਜਾਂਚ ਹੋਣੀ ਚਾਹੀਦੀ ਹਾਂ ਜਾਂਚ ਹੋਣੀ ਚਾਹੀਦੀ ਜੀ